ਕਿਹਾ ਵੀ ਮੈਂ ਨਹੀਂ ਹੋਰ ਕਿਤੋਂ ਲੜਨਾ, ਤੇ ਫਿਰ ਵਿੱਚ ਫਿਰ ਐਟ ਏ ਟਾਈਮ ਕਹਿੰਦੇ ਨਹੀਂ, ਤੈਨੂੰ ਲੜਨਾ ਹੀ ਪੈਣਾ, ਤੇ ਮੈਂ ਕਿਹਾ ਠੀਕ ਹੈ ਜੀ।
ਅੱਛਾ, ਤੁਸੀਂ ਮਨਾ ਕੀਤਾ ਸੀ ਪਹਿਲਾਂ?
ਹਾਂਜੀ ਹਾਂਜੀ।
ਕਿਉਂ ਮਨਾ ਕਿਉਂ ਕੀਤਾ ਸੀ?
ਮੈਨੂੰ ਐ ਸੀ ਕਿ ਵੀ ਮੈਂ ਆਪਣੇ ਇਲਾਕੇ ਦੇ ਵਿੱਚ ਹੀ ਉਹ ਕਰਾਂ। ਉਹ ਕਹਿੰਦੇ ਵੀ ਕਲਾਕਾਰ ਦਾ ਸਾਰਾ ਪੰਜਾਬ ਹੀ ਹੁੰਦਾ।
ਜਾਂ ਸੰਗਰੂਰ ਤੋਂ ਤੁਹਾਡੀ ਤਿਆਰੀਆਂ ਚੱਲ ਰਹੀਆਂ ਸੀਗੀਆਂ, ਗੱਲਬਾਤ ਕਿੰਨੇ ਸਮੇਂ ਤੋਂ ਚੱਲ ਰਹੀ ਸੀ?
ਅੱਜ ਹੀ ਪਤਾ ਲੱਗੀ ਹੈ ਜੀ, ਅਨਾਉਂਸਮੈਂਟ ਤੋਂ ਮੇਰਾ ਖਿਆਲ ਘੰਟਾ ਕੁ ਪਹਿਲਾਂ।
ਕਿਹਦਾ ਫੋਨ ਆਇਆ ਸੀ?
ਮਾਨ ਸਾਹਿਬ ਦਾ ਹੀ ਆਇਆ ਸੀ।
ਕਿਸੇ ਹੋਰ ਪਾਰਟੀ ਨੇ ਅਪਰੋਚ ਕੀਤਾ ਸੀ?
ਬਹੁਤ ਨੇ ਕੀਤਾ ਜੀ, ਸਾਰੀਆਂ ਪਾਰਟੀਆਂ ਨੇ ਕੀਤਾ ਜੀ ਅਪਰੋਚ। ਜੋ ਵੀ ਉਹਨਾਂ ਦੀਆਂ ਆਸਾਂ ਉਮੀਦਾਂ ਨੇ ਮੇਰੇ ਤੋਂ, ਪਬਲਿਕ ਦੀਆਂ, ਲੋਕਾਂ ਦੀਆਂ, ਉਹਨਾਂ ਤੇ ਮੈਂ ਖਰਾ ਉਤਰ ਸਕਾਂ।
ਕਦੇ ਸੋਚਿਆ ਸੀ ਸਿਆਸਤ 'ਚ ਆਉਣ ਦਾ?
ਕਦੇ ਵੀ ਨਹੀਂ ਜੀ, ਸੁਪਨੇ 'ਚ ਵੀ ਨਹੀਂ ਕਦੇ ਸੋਚਿਆ ਸੀਗਾ, ਕਦੇ ਵੀ ਨਹੀਂ।
ਕਦੀ ਵੀ ਨਹੀਂ।
ਹਾਂਜੀ।
ਘਰ ਦੇ ਕਿਵੇਂ ਦਾ ਮਹਿਸੂਸ ਕਰਦੇ?
ਪਰ ਮੈਨੂੰ ਮੇਰੇ ਪਿੰਡ ਦੇ ਜਾਂ ਬੜੇ ਜੇ ਲੋਕ ਕਹਿੰਦੇ ਸੀਗੇ ਕਿ ਤੂੰ ਇਸ ਲਾਈਨ 'ਚ ਆਏਂਗਾ, ਪਰ ਮੈਨੂੰ ਨਹੀਂ ਸੀ ਪਤਾ ਵੀ ਮੈਂ ਇਸ ਲਾਈਨ 'ਚ ਆਊਂਗਾ। ਤੁਹਾਡੀਆਂ ਮੁਸ਼ਕਲਾਂ ਹੱਲ ਹੋਣਗੀਆਂ, ਤੁਹਾਡੀ ਆਵਾਜ਼ ਸੰਸਦ ਤੱਕ ਲੈ ਕੇ ਜਾਵਾਂਗੇ। ਜੋ ਵੀ ਪ੍ਰੋਬਲਮਸ ਹੋਣਗੀਆਂ ਇਲਾਕੇ ਦੀਆਂ, ਆਪਾਂ ਪੂਰੀ ਤਨਦੇਹੀ ਦੇ ਨਾਲ ਤਨੋਂ ਮਨੋਂ ਦਿਨ ਰਾਤ ਇੱਕ ਕਰ ਦਾਂਗੇ।
ਆਮ ਆਦਮੀ ਪਾਰਟੀ ਨੇ ਲੋਕ ਸਭਾ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ, ਜਿਸ 'ਚ ਇੱਕ ਨਾਮ ਫਰੀਦਕੋਟ ਸੀਟ ਤੋਂ Karamjit Anmol ਸਾਡੇ ਨਾਲ ਮੌਜੂਦ ਨੇ। ਪਹਿਲੀ ਗੱਲਬਾਤ ਕਰਨ ਜਾ ਰਹੇ ਹਾਂ। ਕਲਾਕਾਰੀ ਤੋਂ ਸਿੱਧਾ ਲੀਡਰ ਵੱਲ ਰੁਖ, ਸੀਟ ਅਨਾਉਂਸ ਹੋ ਗਈ ਹੈ। ਕਦੋਂ ਪਤਾ ਲੱਗਿਆ ਕਿ ਤੁਹਾਨੂੰ ਕਿ ਫਰੀਦਕੋਟ ਦੀ ਸੀਟ ਦੇ ਰਹੇ ਆ?
ਅੱਜ ਹੀ ਪਤਾ ਲੱਗੀ ਹੈ ਜੀ, ਅਨਾਉਂਸਮੈਂਟ ਤੋਂ ਮੇਰਾ ਖਿਆਲ ਘੰਟਾ ਕੁ ਪਹਿਲਾਂ।
ਕਿਹਦਾ ਫੋਨ ਆਇਆ ਸੀ?
ਮਾਨ ਸਾਹਿਬ ਦਾ ਹੀ ਆਇਆ ਸੀ। ਹਾਂਜੀ ਹਾਂਜੀ।
ਕੀ ਗੱਲਬਾਤ ਹੋਈ?
ਕਹਿੰਦੇ ਵੀ ਫਰੀਦਕੋਟ ਭੇਜ ਰਹੇ ਹਾਂ ਤੁਹਾਨੂੰ, ਤੇ ਮੈਂ ਕਿਹਾ ਜੀ ਜੋ ਤੁਹਾਡੀ ਮਰਜ਼ੀ। ਹਾਂਜੀ।
ਪਹਿਲਾਂ ਸੰਗਰੂਰ ਤੋਂ ਤੁਹਾਡੀ ਤਿਆਰੀਆਂ ਚੱਲ ਰਹੀਆਂ ਸੀਗੀਆਂ, ਗੱਲਬਾਤ ਕਿੰਨੇ ਸਮੇਂ ਤੋਂ ਚੱਲ ਰਹੀ ਸੀ?
ਗੱਲਬਾਤ ਤਾਂ ਮੇਰਾ ਖਿਆਲ ਹੋ ਗਿਆ ਡੇਢ ਕੁ ਮਹੀਨਾ, ਡੇਢ ਮਹੀਨੇ ਤੋਂ ਚੱਲ ਰਹੀ ਸੀ।
ਅੱਛਾ
ਤੇ ਪਰ ਫਿਰ ਬਾਅਦ 'ਚ ਜਦੋਂ ਸੰਗਰੂਰ ਤੋਂ ਉਹਨਾਂ ਨੇ ਕਰਤਾ, ਫਿਰ ਮੈਂ ਕਿਹਾ ਵੀ ਮੈਂ ਨਹੀਂ ਹੋਰ ਕਿਤੋਂ ਲੜਨਾ, ਤੇ ਫਿਰ ਵਿੱਚ ਫਿਰ ਐਟ ਏ ਟਾਈਮ ਕਹਿੰਦੇ ਨਹੀਂ, ਤੈਨੂੰ ਲੜਨਾ ਹੀ ਪੈਣਾ, ਤੇ ਮੈਂ ਕਿਹਾ ਠੀਕ ਹੈ ਜੀ।
ਅੱਛਾ, ਤੁਸੀਂ ਮਨਾ ਕੀਤਾ ਸੀ ਪਹਿਲਾਂ?
ਹਾਂਜੀ ਹਾਂਜੀ।
ਕਿਉਂ ਮਨਾ ਕਿਉਂ ਕੀਤਾ ਸੀ?
ਮੈਨੂੰ ਐ ਸੀ ਕਿ ਵੀ ਮੈਂ ਆਪਣੇ ਇਲਾਕੇ ਦੇ ਵਿੱਚ ਹੀ ਉਹ ਕਰਾਂ। ਉਹ ਕਹਿੰਦੇ ਵੀ ਕਲਾਕਾਰ ਦਾ ਸਾਰਾ ਪੰਜਾਬ ਹੀ ਹੁੰਦਾ, ਵੀ ਜਿੱਥੇ ਵੀ ਸਾਰੇ ਜਾਣਦੇ ਆ, ਸਾਰਾ ਆਪਾਂ ਪੰਜਾਬ ਲਈ ਇਹ ਕੰਮ ਕਰਨਾ, ਜਿੱਥੇ ਮਰਜ਼ੀ ਹੋਈਏ।
ਇੱਕ ਘੰਟੇ ਪਹਿਲਾਂ ਤੁਹਾਨੂੰ ਫੋਨ ਆਇਆ, ਫਿਰ ਤੁਸੀਂ ਹਾਮੀ ਭਰਤੀ, ਤੁਹਾਡਾ ਅਨਾਉਂਸ ਹੋ ਹੀ ਗਿਆ ਨਾਮ।
ਜੀ ਜੀ। ਹਾਂਜੀ ਬਿਲਕੁਲ ਜੀ ਜੀ,
ਅੱਛਾ, ਹੁਣ ਤੁਹਾਨੂੰ ਕਲਾਕਾਰ ਕਹੀਏ, ਲੀਡਰ ਕਹੀਏ, ਕੀ ਕਹੀਏ?
ਸਭ ਕੁਝ ਹੀ ਕਹੋ।
ਸਭ ਕੁਝ ਹੀ ਕਹੀਏ। ਅੱਛਾ, ਪਹਿਲਾ ਸਵਾਲ ਮਨ ਦੇ ਵਿੱਚ ਕੀ ਹੈ, ਕਿਉਂਕਿ ਏਜੰਡੇ ਤਾਂ ਤੈਅ ਕਰਦੀ ਆ ਪਾਰਟੀਆਂ, ਤੈਅ ਕਰਦੀ ਆ, ਮਿਲ ਕੇ ਕੰਮ ਹੁੰਦੇ ਨੇ। Karamjit Anmol ਦੇ ਮਨ ਦੇ ਅੰਦਰ ਕੀ ਹੈ ਕਿ ਮੈਂ ਆਹ ਕੰਮ ਕਰਨਾ ਆ?
ਦੇਖੋ ਜੀ, ਮੈਂ ਕਾਫੀ ਮੁਲਕਾਂ ਦੇ ਵਿੱਚ ਵਿਜ਼ਿਟ ਕੀਤੀ ਹੈ। ਬਸ ਇਹੀ ਹੈ ਕਿ ਕੁਛ ਜਿਹੜਾ ਉੱਥੇ ਚੰਗਾ ਦੇਖਿਆ, ਉਹ ਸੋਚਦੇ ਸੀ ਕਿ ਆਪਣੇ ਮੁਲਕ ਦੇ ਵਿੱਚ ਵੀ ਹੋਵੇ। ਕੁਛ ਗੱਲਾਂ ਨੇ ਜਿਹੜੀਆਂ ਅੰਦਰ ਹੈਗੀਆਂ ਨੇ, ਉਹ ਦੱਸਾਂਗੇ ਹੌਲੀ ਹੌਲੀ ਕਿ ਉੱਦਾਂ ਦਾ ਮਤਲਬ ਸਿਸਟਮ ਸਾਡੇ ਵੀ ਹੋਵੇ।
ਯਾਨੀ ਕਿ ਦਿੱਲੀ ਦੀ ਉਸ ਲੋਕ ਸਭਾ 'ਚ ਜਾ ਕੇ ਬੋਲਣਾ ਚਾਹੁੰਦੇ ਹੋ, ਮਤਲਬ ਜੋ ਤੁਹਾਡੇ ਮਨ 'ਚ ਹੈ ਸਿੱਧਾ ਉੱਥੇ ਹੀ ਬੋਲਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬੋਲਾਂਗੇ ਜੀ।
ਅੱਛਾ, ਇੱਕ ਹੋਰ ਮੇਰਾ ਸਵਾਲ ਹੈ, ਕਿਸੇ ਹੋਰ ਪਾਰਟੀ ਨੇ ਅਪਰੋਚ ਕੀਤਾ ਸੀ?
ਬਹੁਤ ਨੇ ਕੀਤਾ ਜੀ, ਸਾਰੀਆਂ ਪਾਰਟੀਆਂ ਨੇ ਕੀਤਾ ਜੀ ਅਪਰੋਚ।
ਮਤਲਬ ਨਾਮੀ ਪਾਰਟੀ ਹੈ, ਰਾਸ਼ਟਰੀ ਪਾਰਟੀ, ਤੁਸੀਂ ਜਵਾਬ ਦਿੱਤਾ।
ਬਿਲਕੁਲ ਸਾਰੀਆਂ, ਹਾਂਜੀ ਹਾਂਜੀ, ਸਾਰੀਆਂ ਪਾਰਟੀਆਂ ਨੇ। ਹਾਂਜੀ ਬਿਲਕੁਲ। ਪਿਛਲੇ ਸੱਤ ਅੱਠ ਸਾਲਾਂ ਤੋਂ ਅਪਰੋਚ ਕਰਦੇ ਆ ਰਹੇ ਨੇ ਪਾਰਟੀਆਂ ਤਾਂ ਜੀ। ਹਾਂਜੀ।
ਹੁਣ ਹਲਕੇ 'ਚ ਕਦੋਂ ਜਾ ਰਹੇ ਹੋ?
ਬਸ ਇੱਕ ਦੋ ਦਿਨ ਦੇ ਵਿੱਚ ਹੀ ਉੱਥੇ ਪਹੁੰਚ ਜਾਣਾ ਜੀ। ਹਾਂਜੀ।
ਤੇ ਫਰੀਦਕੋਟ ਦੇ ਲੋਕਾਂ ਨੂੰ ਕਿਵੇਂ ਮੈਨੇਜ ਕਰੋਗੇ ਉੱਥੋਂ ਦੀਆਂ ਮੁਸ਼ਕਲਾਂ, ਕਿਉਂਕਿ ਫਰੀਦਕੋਟ ਸੀਟ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਰਹੀ ਹੈ ਪੰਜਾਬ ਦੇ ਮਾਲਵਾ ਖੇਤਰ ਦੀ ਅਗਰ ਗੱਲ ਕੀਤੀ ਜਾਵੇ, ਉਸ ਸੀਟ ਨੇ ਬਹੁਤ ਸਾਰੀਆਂ ਸਿਆਸਤ ਨੂੰ ਢਾਹ ਲਾਈ ਹੈ, ਬਦਲੀ ਹੈ, ਉੱਥੇ ਬਹੁਤ ਸਾਰੇ ਧਨਾਢ ਲੀਡਰ ਨੇ, ਉਹਨਾਂ ਨੂੰ ਕਿਵੇਂ ਮੈਨੇਜ ਕਰੋਗੇ?
ਦੇਖੋ ਜੀ, ਜਾ ਕੇ ਪਹਿਲਾਂ ਤਾਂ ਦੇਖਾਂਗੇ ਕੀ ਕੀ ਸਮੱਸਿਆਵਾਂ ਨੇ ਜਾਂ ਕੁਝ ਵੀ ਹੈ, ਜਿਹੜੀਆਂ ਵੀ ਸਮੱਸਿਆਵਾਂ ਹੋਊਗੀ, ਬਸ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜੋ ਵੀ ਉਹਨਾਂ ਦੀਆਂ ਆਸਾਂ ਉਮੀਦਾਂ ਨੇ ਮੇਰੇ ਤੋਂ, ਪਬਲਿਕ ਦੀਆਂ, ਲੋਕਾਂ ਦੀਆਂ, ਉਹਨਾਂ ਤੇ ਮੈਂ ਖਰਾ ਉਤਰ ਸਕਾਂ।
ਤੁਹਾਡੀ ਵਿਰੋਧੀ ਲੀਡਰਾਂ ਨਾਲ ਵੈਸੇ ਕਦੀ ਗੱਲਬਾਤ ਹੁੰਦੀ ਸੀ? ਹੁਣ ਤੁਹਾਡੇ ਵਿਰੋਧੀ ਹੋ ਗਏ, ਪਹਿਲਾਂ ਤਾਂ ਇੱਕ ਲੀਡਰ ਸੀ ਤੁਹਾਡੇ ਲਈ।
ਨਹੀਂ ਆਪਣਾ ਦੇਖੋ ਜੀ, ਵਿਰੋਧੀ ਵਿਰੋਧੀ ਕੁਛ ਨਹੀਂ ਹੁੰਦਾ ਕਿ ਸਾਰਾ ਆਪੋ ਆਪਣੇ ਇੱਕ ਵਿਚਾਰਧਾਰਾ ਦੀ ਲੜਾਈ ਹੁੰਦੀ ਹੈ ਤੇ ਸਾਰਿਆਂ ਦੀ ਰਿਸਪੈਕਟ ਕਰਦਾ ਮੈਂ, ਕੋਈ ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਸਾਰੇ ਪਿਆਰ ਕਰਦੇ ਨੇ ਔਰ ਅਸੀਂ ਆਪ ਚੰਗੇ ਹੋ ਕੇ ਦਿਖਾਉਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ।
ਕਲਾਕਾਰਾਂ ਨੂੰ ਬੜਾ ਨਿਸ਼ਾਨੇ ਤੇ ਲਿਆ ਗਿਆ ਪਿੱਛੇ ਸਮੇਂ ਤੇ ਐਮਪੀ ਚੋਣਾਂ 'ਚ ਸੰਨੀ ਦਿਓਲ ਹੋਣ, ਤਾਂ ਉਹਨਾਂ ਚੀਜ਼ਾਂ ਨੂੰ ਕੀ ਕਹਿਣਾ ਚਾਹੋਗੇ ਕਿ Karamjit Anmol ਡਟ ਕੇ ਖੜੂਗਾ?
ਨਹੀਂ, ਉਹਨਾਂ ਨੂੰ ਨਿਸ਼ਾਨੇ ਤੇ ਲਿਆ ਨਹੀਂ ਗਿਆ, ਉਹ ਨਿਸ਼ਾਨੇ ਤੇ ਆਪ ਆਏ ਨੇ, ਕਿਉਂਕਿ ਉਹ ਕਦੇ ਖੜੇ ਹੀ ਨਹੀਂ ਆ ਕੇ ਇਲਾਕੇ ਦੇ ਵਿੱਚ। ਸੋ ਉਹ ਬਿਲਕੁਲ ਖੜਾਂਗਾ ਜੀ, ਬਿਲਕੁਲ ਕਰਾਂਗੇ ਜੀ, ਇਹ ਵੀ ਕਰਾਂਗੇ ਸਾਰਾ ਕੁਝ, ਕਿਉਂਕਿ ਮੇਰੀ ਰੋਜ਼ੀ ਰੋਟੀ ਦਾ ਸਾਧਨ ਤਾਂ ਮੇਰੀ ਐਕਟਿੰਗ ਹੀ ਹੈ ਜਾਂ ਸਿੰਗਿੰਗ ਹੈ, ਤੇ ਇਹ ਲੋਕਾਂ ਨੂੰ ਵੀ ਟਾਈਮ ਦੇਵਾਂਗੇ, ਲੋਕਾਂ ਦੀ ਸੇਵਾ ਲਈ ਵੀ ਟਾਈਮ ਦੇਵਾਂਗੇ।
ਤੁਸੀਂ ਖੜੋਗੇ? ਕੰਮਕਾਜ ਨੂੰ ਫਿਰ ਕਿਵੇਂ ਮੈਨੇਜ ਕਰੋਗੇ? ਤੁਹਾਡੇ ਪ੍ਰੋਜੈਕਟ ਬਹੁਤ ਚੱਲ ਰਹੇ ਨੇ, ਹੁਣ ਰੀਸੈਂਟਲੀ ਕੋਈ ਚੱਲ ਰਿਹਾ, ਉਹਨੂੰ ਛੱਡ ਰਹੇ ਹੋ ਫਿਰ ਵਿੱਚ?
ਹਾਂਜੀ, ਉਹ ਥੋੜ੍ਹੇ ਜਿਹੇ ਪੋਸਟਪੋਨ ਕੀਤੇ ਆ ਤੇ ਇਲੈਕਸ਼ਨਾਂ ਤੋਂ ਬਾਅਦ ਕੋਸ਼ਿਸ਼ ਕਰਾਂਗੇ, ਥੋੜ੍ਹਾ ਕੰਮ ਮਤਲਬ ਕਰਾਂਗੇ ਜ਼ਰੂਰ, ਸਿਲੈਕਟ ਕੰਮ ਕਰਾਂਗੇ।
ਵਿਧਾਨ ਸਭਾ ਦੇ ਸਪੀਕਰ ਸਾਹਿਬ ਤੁਹਾਡੇ ਹਲਕੇ, ਹੁਣ ਜਿਹੜਾ ਤੁਹਾਡਾ ਹਲਕਾ ਕਹਾਂਗੇ, ਤੁਹਾਡੇ ਹਲਕੇ ਤੋਂ ਆਉਂਦੇ ਆ, ਗੱਲਬਾਤ ਹੋਈ ਉਹਨਾਂ ਨਾਲ?
ਹਾਂਜੀ ਹਾਂਜੀ ਹਾਂਜੀ, ਹੁੰਦੀ ਰਹਿੰਦੀ ਹੈ ਗੱਲ ਉਹਨਾਂ ਨਾਲ। ਹਾਂਜੀ, ਸਾਰਿਆਂ ਦੇ ਆ ਗਏ ਜੀ ਤਕਰੀਬਨ।
ਕਿਹਦੇ ਕਿਹਦੇ ਫੋਨ ਆ ਗਏ ਮੁਬਾਰਕ ਲਈ?
ਹਾਂਜੀ ਹਾਂਜੀ
ਤਾਂ ਹੁਣ ਸਿੱਧਾ ਤੁਸੀਂ ਤਿਆਰੀਆਂ ਤੇ ਹੋ ਗਏ ਹੋ ਸ਼ੁਰੂ, ਹੁਣ ਤਾਮਜਾਮ ਅਸੀਂ ਦੇਖ ਰਹੇ ਹਾਂ ਗੁਰਦੁਆਰਾ ਸਾਹਿਬ, ਉਸ ਤੋਂ ਪਹਿਲਾਂ ਆਪਣੀ ਗੱਲਬਾਤ ਹੋ ਗਈ।
ਹਾਂਜੀ, ਹੁਣ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ ਜੀ। ਹਾਂਜੀ ਹਾਂਜੀ ਹਾਂਜੀ, ਉਹਨਾਂ ਤੋਂ ਆਸ਼ੀਰਵਾਦ ਜੀ। ਜੀ,
ਤਾਂ ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ, ਤੁਹਾਡਾ ਪਹਿਲਾ ਸੁਨੇਹਾ ਹੈ ਐਜ਼ ਅ ਲੀਡਰ?
ਬਸ ਇਹੀ ਹੈ ਜੀ ਕਿ ਸਹਿਯੋਗ ਦਿਓ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਾਂ, ਪਰਮਾਤਮਾ ਸਮੱਤ ਬਖਸ਼ੇ ਕਿ ਅਸੀਂ ਹਮੇਸ਼ਾ ਹਰ ਇੱਕ ਦੇ ਦੁੱਖ ਦੀਨ ਦੁਖੀ ਦੇ ਕੰਮ ਆ ਸਕੀਏ।
ਕਦੇ ਸੋਚਿਆ ਸੀ ਸਿਆਸਤ 'ਚ ਆਉਣ ਦਾ?
ਕਦੇ ਵੀ ਨਹੀਂ ਜੀ, ਸੁਪਨੇ 'ਚ ਵੀ ਨਹੀਂ ਕਦੇ ਸੋਚਿਆ ਸੀਗਾ, ਕਦੇ ਵੀ ਨਹੀਂ।
ਕਦੀ ਵੀ ਨਹੀਂ।
ਹਾਂਜੀ,
ਘਰ ਦੇ ਕਿਵੇਂ ਦਾ ਮਹਿਸੂਸ ਕਰ ਰਹੇ?
ਪਰ ਮੈਨੂੰ ਮੇਰੇ ਪਿੰਡ ਦੇ ਜਾਂ ਬੜੇ ਜੇ ਲੋਕ ਕਹਿੰਦੇ ਸੀਗੇ ਕਿ ਤੂੰ ਇਸ ਲਾਈਨ 'ਚ ਆਏਂਗਾ, ਪਰ ਮੈਨੂੰ ਨਹੀਂ ਸੀ ਪਤਾ ਵੀ ਮੈਂ ਇਸ ਲਾਈਨ 'ਚ ਆਊਂਗਾ।
ਅੱਛਾ, ਪਿੰਡ ਦੇ ਕਹਿੰਦੇ ਰਹੇ,
ਪਿੰਡ ਦੇ ਹਾਂ ਬਹੁਤ ਕਹਿੰਦੇ ਸੀ, ਬਾਕੀ ਮੈਨੂੰ ਇੰਨਾ ਨਹੀਂ ਸੀਗਾ, ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਜ਼ਿਆਦਾ ਸ਼ੌਕ ਸੀ ਕਿ ਮੈਂ ਇਸ ਲਾਈਨ 'ਚ ਵੀ ਆਵਾਂ।
ਮਨ ਦੇ ਵਿੱਚ ਡਰ ਤਾਂ ਨਹੀਂ ਕੋਈ ਕਿ ਕੌਨਫੀਡੈਂਸ ਹੈ?
ਨਹੀਂ ਦੇਖੋ, ਕੌਨਫੀਡੈਂਸ ਹੈਗਾ, ਲੋਕਾਂ ਲਈ ਚੰਗਾ ਕਰਾਂਗੇ ਤਾਂ ਕਿਉਂ ਨਹੀਂ ਕੌਨਫੀਡੈਂਸ ਆਊਗਾ,
ਪਰ ਥੋੜੀ ਘਬਰਾਹਟ
ਇਹ ਤਾਂ ਹੁੰਦੀ ਹੈ। ਦੇਖੋ,
ਘਬਰਾਹਟ ਹੈਗੀ ਹੈ ਥੋੜੀ ਬਹੁਤ,
ਜਦੋਂ ਕੋਈ ਨਵਾਂ ਕੋਈ ਸਟੈਪ ਚੱਕਦਾ ਤਾਂ ਥੋੜ੍ਹਾ ਜਿਹਾ ਤਾਂ ਹੁੰਦਾ ਹੀ ਹੈ, ਪਰ ਇਹ ਬਸ ਇਸੇ ਇਸੇ ਗੱਲ ਦੀ ਅਰਦਾਸ ਕਰਨ ਚੱਲੇ ਹਾਂ ਵਾਹਿਗੁਰੂ ਅੱਗੇ ਕਿ ਪ੍ਰਮਾਤਮਾ ਅੰਗ ਸੰਗ ਸਹਾਈ ਹੋਏ।
ਪਰ ਜਦੋਂ ਚਾਰ ਲੋਕਾਂ ਨੂੰ ਮਿਲੋਗੇ ਕੌਨਫੀਡੈਂਸ ਆਊਗਾ ਤੁਹਾਡੇ 'ਚ। ਪੰਜਾਬ ਦੇ ਲੋਕਾਂ ਲਈ ਤਾਂ ਤੁਸੀਂ ਖੜਨਾ ਹੀ ਹੈ, ਫਰੀਦਕੋਟ ਦੇ ਲੋਕਾਂ ਨੂੰ ਹੁਣ ਕੀ ਸੁਨੇਹਾ ਦੇਵੋਗੇ? ਫਰੀਦਕੋਟ ਦੇ ਲੋਕ ਤੁਹਾਡੇ ਨਾਲ ਕਿਉਂ ਖੜਨ, ਫਰੀਦਕੋਟ ਦੇ ਲੋਕਾਂ ਲਈ ਕੀ ਕਰੋਗੇ, ਔਰ ਫਰੀਦਕੋਟ ਦੀ ਲੋਕਾਂ ਦੀ ਆਵਾਜ਼ ਜਿਹੜੀ ਪਹਿਲਾਂ ਕਦੇ ਸ਼ਾਇਦ ਨਹੀਂ ਗਈ ਹੋਵੇ ਲੋਕ ਸਭਾ ਵਿਧਾਨ ਸਭਾ ਦੇ ਵਿੱਚ, ਕੀ ਵਿਸ਼ਵਾਸ ਦਿਵਾ ਰਹੇ ਹੋ ਫਰੀਦਕੋਟ?
ਬਸ ਜੀ ਇਹੀ ਵਿਸ਼ਵਾਸ ਹੈ ਕਿ ਤੁਹਾਡੀਆਂ ਮੁਸ਼ਕਲਾਂ ਹੱਲ ਹੋਣਗੀਆਂ, ਤੁਹਾਡੀ ਆਵਾਜ਼ ਸੰਸਦ ਤੱਕ ਲੈ ਕੇ ਜਾਵਾਂਗੇ, ਜੋ ਵੀ ਪ੍ਰੋਬਲਮਸ ਹੋਣਗੀਆਂ ਇਲਾਕੇ ਦੀਆਂ ਆਪਾਂ ਪੂਰੀ ਤਨਦੇਹੀ ਦੇ ਨਾਲ ਤਨੋਂ ਮਨੋਂ ਦਿਨ ਰਾਤ ਇੱਕ ਕਰ ਦਾਂਗੇ।
ਧੰਨਵਾਦ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤਾਂ ਇਹ ਸੀ ਕਲਾਕਾਰ ਤਾਂ ਨਹੀਂ, ਹੁਣ ਮੈਂ ਕਵਾਂਗਾ ਲੀਡਰ Karamjit Anmol ਦਾ ਐਕਸਕਲੂਸਿਵ ਇੰਟਰਵਿਊ, ਜਿਨ੍ਹਾਂ ਨੇ ਕਿਹਾ ਕਿ ਮੈਂ ਤਾਂ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਦੇ ਸਿਆਸਤ ਦੇ ਵਿੱਚ ਆਵਾਂਗਾ, ਪਰ ਹੁਣ ਆ ਗਿਆ ਹਾਂ, ਲੋਕਾਂ ਦੇ ਲਈ ਕੰਮ ਕਰਾਂਗਾ ਔਰ ਲੋਕਾਂ ਦੇ ਨਾਲ ਖੜਾਂਗਾ। ਕੈਮਰਾਮੈਨ ਜਸ਼ਨ ਦੇ ਨਾਲ ਪ੍ਰਿੰਸ ਸੁਨਿਆਲ, pro punjab tv.